ਮਿਲਦਾ ਨਾ ਤੁਹਾਨੂੰ?
ਥੈਰੇਪੀ ਨਾਲ ਰਿਲੀਫ ਮਿਲਦਾ, ਬਸ ਉਹ ਜਿੰਨਾ ਚਿਰ ਅਸਰ ਰਹਿੰਦਾ ਠੀਕ ਆ। ਆਹ ਵਿਚਾਰੀ ਨਿੱਕੀ ਜਿਹੀ ਹੈਗੀ ਆ ਮੇਰੀ ਭਤੀਜੀ ਹੈ, ਮੇਰੀ ਸੇਵਾ 'ਤੇ ਕਦੇ ਤੇਲ ਲਾਉਂਦੀ ਆ, ਕਦੇ ਮੇਰਾ ਸਿਰ ਘੁੱਟਦੀ ਆ। ਮੈਂ ਤਾਂ ਇਹੀ ਸੋਚ ਸੋਚ ਆਈ ਜਾਂਦਾ ਵੀ ਇੰਨਾ ਪਿਆਰ ਮੈਂ ਇਹਨਾਂ ਤੋਂ ਲੈਣਾ ਸੀਗਾ, ਇੰਨਾ ਮੇਰਾ ਪਿਆਰ ਕਰਦੀ ਆ।
ਪੁੱਛੋ।
ਮਹਿਕ ਜਿਨ੍ਹਾਂ ਦੇ ਘਰ ਰਹਿ ਰਹੀ ਆ, ਇਹ ਉਹਨਾਂ ਦੀ ਬੱਚੀ ਆ ਤੇ ਇਹ ਕਾਫੀ ਇਹਦੇ ਨਾਲ ਪਿਆਰ ਕਰਦੀ ਹੈ, ਇਹਨੂੰ ਖਿਆਲ ਰੱਖਦੀ ਆ। ਕੱਲ੍ਹ ਦੀ ਵੀਡੀਓ ਮਹਿਕ ਨੇ ਅਪਲੋਡ ਕੀਤੀ ਸੀ, ਜਿਹਦੇ ਵਿੱਚ ਉਹਨੇ ਕਿਹਾ ਸੀ ਕਿ ਵੱਡੇ ਸਿਆਣੇ ਹੋਣਾ ਜ਼ਰੂਰੀ ਨਹੀਂ ਹੈ, ਉਹਦੇ ਨਾਲੋਂ ਤਾਂ ਬੱਚੇ ਚੰਗੇ ਨੇ ਜਿਹੜਾ ਮੈਨੂੰ ਇੰਨਾ ਸਪੋਰਟ ਕਰਦੇ, ਪਿਆਰ ਕਰਦੇ ਨੇ। ਤੇ ਸਭ ਨੇ ਵੀਡੀਓ ਤੇ ਬਹੁਤ ਜ਼ਿਆਦਾ ਟਰੋਲ ਕੀਤਾ ਕਿ ਮਹਿਕ ਦਾ ਕਹਿਣਾ ਇਹ ਹੈ ਕਿ ਉਹਦੀ ਫੈਮਿਲੀ ਉਹਦਾ ਸਾਥ ਨਹੀਂ ਦੇ ਰਹੀ, ਉਹਦੇ ਪਰਿਵਾਰ ਸਿਆਣੇ ਬਿਆਣੇ ਉਹਦਾ ਸਾਥ ਨਹੀਂ ਦੇ ਰਹੇ। ਕਾਫੀ ਲੋਕਾਂ ਨੇ ਅਲੱਗ-ਅਲੱਗ ਥੰਬਨੇਲ ਬਣਾਏ ਨੇ, ਕਾਫੀ ਲੋਕਾਂ ਨੇ ਟਰੋਲ ਕੀਤਾ ਹੋਇਆ ਇਹਨੂੰ। ਤਾਂ ਉਸਨੇ ਇਹ ਵੀ ਬੇਨਤੀ ਕੀਤੀ ਹੱਥ ਜੋੜ ਕੇ ਕਿ ਮੈਨੂੰ ਟਰੋਲ ਨਾ ਕੀਤਾ ਜਾਵੇ ਜਾਂ ਮੇਰੀ ਫੈਮਿਲੀ ਬਾਰੇ ਮਾੜਾ ਚੰਗਾ ਨਾ ਬੋਲਿਆ ਜਾਵੇ, ਸਾਡਾ ਫੈਮਿਲੀ ਮੈਟਰ ਆ, ਜੇ ਸਾਨੂੰ ਜ਼ਰੂਰਤ ਹੋਈ, ਲੋੜ ਹੋਈ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਕੀ ਗੱਲਬਾਤ ਹੋਈ ਆ। ਫਿਲਹਾਲ ਉਹ ਡਿਪਰੈਸ਼ਨ ਦੇ ਵਿੱਚ ਆ ਤੇ ਉਹਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਡਾਕਟਰਾਂ ਦਾ ਵੀ ਕਹਿਣਾ ਹੈ ਕਿ ਜੇ ਤੁਹਾਨੂੰ ਤੁਸੀਂ ਇਹਨੂੰ ਤੰਗ ਪਰੇਸ਼ਾਨ ਕਰਦੇ ਹੋ ਤਾਂ ਇਹਦੀ ਹਾਲਤ ਜਿਹੜੀ ਹੋਰ ਵੀ ਖਰਾਬ ਹੋ ਸਕਦੀ ਆ। ਸੋ ਇਹ ਵੀਡੀਓ ਦੇ ਵਿੱਚ ਭੈਣ ਨੇ ਇਹ ਦੱਸਿਆ ਕਿ ਮੈਂ ਆਪਣੀ ਫੈਮਿਲੀ ਬਾਰੇ ਜਾਂ ਆਪਣੇ ਹਸਬੈਂਡ ਬਾਰੇ ਟਾਈਮ ਆਉਣ 'ਤੇ ਜ਼ਰੂਰ ਦੱਸਾਂਗੀ, ਸਾਡਾ ਕੋਈ ਫੈਮਿਲੀ ਮੈਟਰ ਹੋ ਸਕਦਾ, ਤਾਂ ਪਲੀਜ਼ ਅਲੱਗ-ਅਲੱਗ ਕਮੈਂਟ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਨਾ ਬਣਾਈਆਂ ਜਾਣ। ਸੋ ਸਾਡਾ ਵੀ ਇਹ ਕਹਿਣਾ ਹੈ ਕਿ ਹਰੇਕ ਦਾ ਆਪਣਾ ਫੈਮਿਲੀ ਮੈਟਰ ਹੁੰਦਾ ਹੈ। ਸੋ ਕਿਸੇ ਨੂੰ ਐਵੇਂ ਤਲਾਕ ਹੋ ਗਿਆ ਜਾਂ ਪਤੀ ਨਾਲ ਲੜਾਈ ਹੋ ਗਈ ਜਾਂ ਕੁਛ ਵੀ, ਇਹ ਸਭ ਕੁਛ ਨਹੀਂ ਦਿਖਾਉਣਾ ਚਾਹੀਦਾ ਸਿਰਫ ਵਿਊ ਲੈਣ ਵਾਸਤੇ। ਸੋ ਭੈਣ ਨੂੰ ਜਦੋਂ ਵੀ ਵਧੀਆ ਲੱਗੂਗਾ ਜਾਂ ਉਹ ਠੀਕ ਹੋਣਗੇ ਤਾਂ ਆਪਣੇ ਬਾਰੇ ਜ਼ਰੂਰ ਦੱਸ ਦੇਣਗੇ। ਬਾਕੀ ਸਾਰਿਆਂ ਨੂੰ ਇਹ ਇੰਤਜ਼ਾਰ ਹੋਊਗਾ ਕਿ ਉਹ ਆਪਣੀ ਲਾਈਫ ਬਾਰੇ ਜ਼ਰੂਰ ਦੱਸਣ, ਕਿਉਂਕਿ ਬਹੁਤ ਪਿਆਰ ਕਰਦੇ ਨੇ ਭੈਣ ਨੂੰ ਤੇ ਉਹਨਾਂ ਦਾ ਵੀ ਹੱਕ ਬਣਦਾ ਹੈ ਕਿ ਉਹ ਲੋਕਾਂ ਦੇ ਸਵਾਲਾਂ ਦਾ ਜਵਾਬ ਜ਼ਰੂਰ ਦੇਣ। ਹਾਂਜੀ।